ਰੋਦੀ ਰੋਦੀਆਂ ਦੇ ਪਰਚਾ ਕਰੋ ਪਰਚਾ ਕਰੋ ਪਰਚਾ ਕਰੋ ਰਾਜ ਪ੍ਰਸ਼ਾਸਨ ਨੂੰ ਖਤਮ ਕਰੋ ਖਤਮ ਕਰੋ ਖਤਮ ਕਰੋ ਪੰਜਾਬ ਸਰਕਾਰ ਤੋਂ ਮੰਗ ਕਰਦੇ ਕਿ ਦਾਜ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਦਾਜ ਦੇ ਲੋਕਿਆਂ ਪ੍ਰਤੀ ਸਖਤ ਤੋਂ ਸਖਤ ਕشن ਲਿਆ ਜਾਵੇ ਮੁਰਦਾਬਾਦ ਮੁਰਦਾਬਾਦ ਸਰਕਾਰ ਮੁਰਦਾਬਾਦ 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 ਦਾਜ ਦਾਜ ਦੇ ਲੋਕਿਆਂ ਦੇ ਸਖਤ ਤੋਂ ਸਖਤ ਸਜ਼ਾਵਾਂ ਦਿਓ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਦਾਜ ਦੇ ਲੋਭੀਆਂ ਦੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਦਾਜ ਦੇ ਲੋਭੀਆਂ ਦੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਦਾਜ ਦੇ ਲੋਭੀਆਂ ਦੇ ਪਰਚਾ ਦਰਜ ਕਰੋ ਦਰਜ ਕਰੋ ਇਹ ਸਾਡਾ ਪਿੰਡ ਪਛਵਾਣੇ ਦਾ ਮਸਲਾ ਹੈ ਜੀ ਤੇ ਸਾਡੀ ਕੁੜੀ ਦਾ ਜਗਤਾਰ ਸਿੰਘ ਉਹਨਾਂ ਦੀ ਬੇਟੀ ਦਾ ਆਨੰਦ ਕਾਰਜ ਸੀਗੇ ਅੱਜ ਕੜਾਹੀ ਕਰਨੀ ਸੀ 14 ਤਰੀਕ ਨੂੰ ਬਰਾਤ ਆਉਣੀ ਸੀ ਖਿਆਲਾ ਕਲਾਂ ਤੋਂ ਜੀ ਇਹ ਜਿਸ ਦੇ ਵਿੱਚ ਮੁੰਡੇ ਦਾ ਨਾਮ ਮਨਦੀਪ ਸਿੰਘ ਆ ਤੇ ਪਿਤਾ ਦਾ ਨਾਮ ਰਾਜਾ ਸਿੰਘ ਆ ਜੀ ਅੱਜ ਹੁਣ ਅਸੀਂ ਕਿਹ ਜੀ ਪਰਸੋਂ ਸਾਨੂੰ ਇਹਨਾਂ ਦੇ ਪਰਿਵਾਰ ਨੂੰ ਮੈਸੇਜ ਮਿਲਿਆ ਵੀ ਸਾਨੂੰ ਜਿਆਦਾ ਕੜਾ ਪਾਓ ਨਹੀਂ ਸਾਨੂੰ ਮੋਟਸਨ ਦੇ ਦਿਓ ਜੀ ਇਸ ਕਰਕੇ ਪਰਿਵਾਰ ਸਮਰਥਾ ਨਹੀਂ ਸੀਗਾ ਜੀ ਇੰਨਾ ਮੋਟਸਨ ਦੇਣ ਦੇ ਤਾਂ ਕਰਕੇ ਅਸੀਂ ਅੱਜ ਸਵੇਰ ਦੇ ਪ੍ਰਸ਼ਾਸਨ ਦੇ ਉਰੇ ਥਾਣੇ ਦੇ ਵਿੱਚ ਬੈਠੇ ਜੀ ਸਾਡੇ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ ਬਰਚਾਦਰ ਜੋ ਨਹੀਂ ਕੋਈ ਬਰਚਾਦਰ ਨਹੀਂ ਹੋਇਆ ਜੀ ਸਿੰਪਲ ਸਵੇਰ ਦੀ ਸੀ ਐਪਲੀਕੇਸ਼ਨ ਲਾ ਕੇ ਆਈਆਂ ਉੱਥੇ ਹੀ ਖੜੀ ਹੈ ਗੱਲ ਕੋਈ ਅੱਗੇ ਗੱਲ ਨਹੀਂ ਤੁਰੀ ਹੈਗੀ ਜੀ ਸਾਨੂੰ ਪ੍ਰਸ਼ਾਸਨ ਕਹਿੰਦਾ ਸਬੂਤ ਦਿਓ ਅਲੀ ਸਬੂਤ ਆ ਸਾਰਾ ਪਿੰਡ ਖੜਿਆ ਇਸ ਤੋਂ ਵੱਡਾ ਸਬੂਤ ਕੀ ਹੋਊਗਾ ਜੀ ਹਾਂ ਜੀ ਸੇ ਵਾ ਛੁਆਣੇ ਤੋਂ ਅਜੀ ਮੇਰਾ ਨਾਮ ਗਗਨਜੀਤ ਕੋਹਰਾ ਜੀ ਮੈਂ ਜ਼ਿਲ੍ਹਾ ਫਿਰਸਤ ਮੈਂਬਰ ਆ ਜੀ ਸਾਡੀ ਕੁੜੀ ਹੈ ਜੀ ਮੇਰੀ ਸਾਡੇ ਮੇਰੇ ਜੇਠ ਦੀ ਕੁੜੀ ਹੈ ਜੀ 14 ਤਰੀਕ ਦੀ ਕੁੜੀ ਦੀ ਬਰਾਤ ਆਉਣੀ ਸੀਗੀ ਸਾਨੂੰ 12 ਤਰੀਕ ਨੂੰ ਫੋਨ ਆਉਂਦਾ ਜੀ ਕਿ ਸਹੁਰਿਆਂ ਦਾ ਕਹਿੰਦੇ ਵੀ ਇੱਕ ਮੋਟਰਸਾਈਕਲ ਚਾਹੀਦਾ ਵੀ ਇੱਕ ਤੋਲੇ ਦਾ ਕੜਾ ਚਾਹੀਦਾ ਜੀ ਕੁੜੀ ਖਿਆਲਾ ਕਲਾ ਮੋਗੀ ਹੋਈ ਸੀ ਜੀ ਮੁੰਡੇ ਦਾ ਨਾਮ ਮਨਦੀਪ ਸਿੰਘ ਆ ਜੀ ਪਿਓ ਦਾ ਨਾਮ ਰਾਜ ਸਿੰਘ ਆ ਜੀ ਸਵੇਰ ਦੇ ਅਸੀਂ ਪੁਲਿਸ ਕਾਰਵਾਈ ਕਰੀਏ ਜਦੋਂ ਅਸੀਂ ਆ ਗਏ ਸਾਡਾ ਘਰੇ ਕਿਸੇ ਨੇ ਪੰਚਾਇਤ ਨਹੀਂ ਨਹੀਂ ਸਾਡਾ ਨਿਮੜਿਆ ਜੀ ਜਦੋਂ ਅਸੀਂ ਥਾਣੇ ਚ ਸਵੇਰ ਦੇ ਅਸੀਂ ਥਾਣੇ ਚ ਰਹੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ ਹੁਣ ਪਰਚਾ ਲੱਜੋਇਆ ਨਹੀਂ ਉਹਨਾਂ ਨੇ ਨਹੀਂ ਕੁਝ ਨਹੀਂ ਹੋਇਆ ਜੀ ਅਸੀਂ ਇਨਸਾਫ ਮੰਗਦੇ ਜੀ ਸਾਡੀ ਕੁੜੀਆਂ ਨੂੰ ਇਨਸਾਫ ਜ਼ਰੂਰੀ ਦਿਵਾਓ ਜੀ ਬਾਕੀ ਉਹਦਾ ਜੀ ਬਰਾਤ ਐੱਛੀ ਆਉਣੀ ਹਾਂਜੀ ਮਾਤਾ ਜੀ ਕੀ ਮਸਲਾ ਹੈ ਅੱਛਾ ਹੀ ਮੈਂ ਮੁੰਡੇ ਦੀ ਮਾਂ ਆਂ ਜੀ ਤੇ ਸਾਡੇ ਦਾ ਜਿਵੇਂ ਸੀ ਕੋਈ ਮੰਗ ਨਹੀਂ ਸਾਡੀ ਅਸੀਂ ਵੀ ਧੀ ਆ ਰਹੇ ਆ ਅਸੀਂ ਇਹ ਗੱਲ ਕਹੀ ਜੀ ਨੇ ਧੀ ਦਿੱਤੀ ਸਭ ਕੁਝ ਦਿੱਤਾ ਪਰ ਲੜਕੀ ਵਾਲੇ ਕਿਉਂ ਰੋਗਗਾਰੇ ਆਈ ਸੋਡੇ ਦੇ ਵੀ ਨਹੀਂ ਸਾਨੂੰ ਵੀ ਪਰੇਸ਼ਾਨ ਕਰ ਰਹੇ ਜੀ ਅੱਥਰੇ ਰੋਹ ਡੈਡੀ ਫੋਨ ਲਾਉਂਦਾ ਦੱਸੋ ਤੁਹਾਡੀ ਕੀ ਮੰਗਾ ਛੋੜ ਦੱਸੋ ਤੁਹਾਡੀ ਕੀ ਮੰਗਾ ਇਹ ਸ਼ੀ ਇਹ ਗੱਲ ਕਹੀ ਆ ਵੀ ਭਾਈ ਵਿਚੋੜੇ ਨੂੰ ਪਤਾ ਸਾਨੂੰ ਕੋਈ ਪਤਾ ਨਹੀਂ ਨਾ ਸਾਡੀ ਮੰਗਾ ਹੈਗੀ ਆ ਨਾ ਜੀ ਪਰਦਾ ਮਾਉਂਦਾ ਈ ਮੇਰੇ ਵੀ ਧੀ ਹੈਗੀ ਅਸਬੀਧੀ ਆ ਜੀ ਹਾਂਜੀ ਮੇਰਾ ਨਾਮ ਕੁਲਵਿੰਦਰ ਆ ਜੀ ਮੈਂ ਇਹਨਾਂ ਦੀ ਬਚੋਲਣਾ ਜੀ ਅਸੀਂ ਨੇ ਜੇ ਕੋਈ ਦਾਜ ਤਹਿਸ ਦੀ ਮੰਗ ਨਹੀਂ ਕਰੀ ਹੈਗੀ ਜਿਨੇ ਧੀ ਦਿੱਤੀ ਉਹਨੇ ਸਾਰਾ ਕੁਝ ਹੀ ਦਿੱਤਾ ਜੀ ਸਾਡੀ ਕੋਈ ਮੰਗ ਨਹੀਂ ਹੋਈ ਹੈਗੀ ਕਿਸ ਗੱਲ ਦੀ ਤੇ ਨਾ ਹੀ ਮੈਂ ਤਾਂ ਪੁੱਕੇ ਨੇ ਕੁਝ ਕਿਹਾ ਉਸ ਕਿਹਾ ਸੀਗਾ ਨਾ ਜੀ ਕੁਝ ਨਹੀਂ ਕਿਹਾ ਜੀ ਇਹਨਾਂ ਦੇ ਪੁੱਕੇ ਨੇ ਅੱਛਾ ਅਸੀਂ ਲਿਜਾਣ ਨੂੰ ਕਹਿੰਦੇ ਆ ਜੀ ਹੁਣ ਉਹ ਕੁੜੀ ਜਾਣ ਨੂੰ ਕਹਿੰਦੇ ਨਹੀਂ ਅੱਛਾ ਕੁੜੀ ਅਰੇ ਕਦੇ ਤੋੜਦੇ ਨਹੀਂ ਹਾਂਜੀ ਉਹ ਕਹਿੰਦੇ ਸੀ ਤੋੜਦੇ ਨਹੀਂ ਹੈਗੇ ਅਸੀਂ ਇਲਜਾਨ ਨੂੰ ਤਿਆਰਾਂ ਨਹੀਂ ਠੀਕ ਹਾਂਜੀ ਪ੍ਰਧਾਨ ਜੀ ਹਾਂਜੀ ਭਾਈ ਜੀ ਇਹ ਮਸਲਾ ਜੋ ਬੱਚੋਂ ਆਣੇ ਤੋਂ ਹੈ ਬੱਚੋਂ ਨੇ ਅੱਜ ਇੱਕ ਗਰੀਬ ਘਰ ਦੀ ਲੜਕੀ ਦਾ ਵਿਆਹ ਸੀ ਕੜਾਹੀ ਚੜੀਏ ਵਿਚਾਰਿਆਂ ਨੇ ਉਹ ਮੌਕੇ ਤੇ ਸਹੁਰਾ ਪਰਿਵਾਰ ਨੇ ਮੰਗ ਕਰਤੀ ਜੀ ਸਾਨੂੰ ਮੋਟਰਸਾਈਕਲ ਦਿੱਤਾ ਜਾਵੇ ਕੜੇ ਸ਼ਾਂਪਾ ਪਾਈਆਂ ਨਾ ਵਿਚਾਰੀ ਜਿਹੜੀ ਉਹਦੀ ਮਾਤਾ ਜੀ ਹੈ ਦਰਦ ਹੈ ਉਹ ਗੋਹਾ ਕੁੜਾ ਦੇਖ ਕੇ ਆਪਦਾ ਟਾਈਮ ਪਾਸ ਕਰਦੀ ਹੈ ਆਪਦਾ ਪੇਟ ਪੜ ਰਹੀ ਹੈ ਉਹਦਾ ਪਿਤਾ ਜੀ ਵੀ ਹੈ ਨਹੀਂ ਕੁੜੀ ਦੇ ਵਿਚਰੀ ਦੇ ਉਹ ਚਾਚਾ ਜੀ ਨੇ ਉਹਨਾਂ ਦੀ ਵੀ ਲੱਤ ਟੁੱਟੀ ਹੋਈ ਆ ਵਿਚਾਰਿਆਂ ਦੀ ਉਹ ਵੀ ਆਪ ਦਾ ਦਿਹਾੜੀ ਦਾ ਵਟਾ ਕਰਕੇ ਟਾਈਮ ਪਾਸ ਕਰਦੇ ਨੇ ਅੱਜ ਉਹਨਾਂ ਨੂੰ ਤੁਰਤ ਕੜਾਈ ਜਿਹੜੀ ਆ ਵਿਚਾਰਿਆਂ ਦੇ ਘਰੇ ਰੰਗਲ ਚ ਭੰਗੜਾ ਪੈ ਗਿਆ ਉਹਨਾਂ ਦਾ ਅੱਜ ਮੋਟਰਸਾਈਕਲ ਦੀ ਮੰਗ ਕਰਤੀ ਕੜਾਹੇ ਸ਼ਾਂਪਾਂ ਦੀ ਮੰਗ ਕਰਤੀ ਗਰੀਬ ਬੰਦੇ ਨੇ ਦੱਸੋ ਕਿੱਥੋਂ ਦੇਣਗੇ ਜੀ ਉਹ ਅਸੀਂ ਇਹਨਾਂ ਬਰੁੱਧ ਸਖਤ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤਾਂ ਜੋ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਹੈ ਬਹੁਤ ਮਾੜੀ ਪ੍ਰਥਾ ਹੈ ਇਹਦੇ ਮਤਲਬ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ ਸੋਚ ਵੀ ਨਾ ਸਕੇ ਸਖਤ ਤੋਂ ਸਖਤ ਤਨਬੁਰਦ ਕਾਰਵਾਈ ਹੋਣੀ ਚਾਹੀ ਮਸਲਾ ਕੋਈ ਵੀ ਹੈ ਜੋ ਧਿਆਨ ਚ ਆਉਂਦਾ ਹੈ ਹੁਣ ਕੁੜੀ ਦਾ ਪਰਿਵਾਰ ਵਿਚਾਰਾ ਅੱਜ ਕੜਾਈ ਜਿਹੜੀ ਹੈ ਕੋਈ ਹਜਾ ਬੰਦਾ ਹੋਊਗਾ ਜੋ ਥਾਣੇ ਚ ਰੁਲਦਾ ਹੋਵੇ ਕੀ ਦਾ ਜੀ ਕਰਦਾ ਜੀ ਦੱਸੋ ਬਿੰਨ ਗੱਲ ਤੋਂ ਤਾਂ ਕੋਈ ਗੱਲ ਹੁੰਦੀ ਨਹੀਂ ਜੇ ਇਹਨਾਂ ਨੇ ਮੰਗ ਕੀਤੀ ਹੈ ਦਾਜ ਦੀ ਕੋਕਾ ਟੋਕਾ ਟਾ ਮੋਟਰ ਦੇ ਬੰਦੇ ਨੇ ਪੰਜ ਸੱਤ ਇਹਨਾਂ ਦੇ ਦੱਸ ਰਹੇ ਨੇ ਵੀ ਹਾਂ ਜੀ ਹੋਈ ਹੈ ਦਾਜ ਦੀ ਮੰਗ ਤੇ ਵਿਚੋਲਣ ਕਹਿੰਦੀ ਹੈ ਵੀ ਮੋਟਰਸਾਈਕਲ ਦਿਓ ਕੜਾ ਸ਼ਾਂਪਾਓ ਅਸੀਂ ਫੇਰ ਮਤਲਬ ਨਹੀਂ ਮੈਂ ਆਪਣੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਹੈ ਕਿਸੇ ਨੀ ਤੋਰ ਦੇ ਦੇਖੋ ਜੀ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ ਕਟਰਾਵਾ ਵਾਪਰਦੀਆਂ ਨੇ ਉਹ ਐਵੇਂ ਜੀ ਨਹੀਂ ਹੁੰਦੀ ਇਹ ਜੀ ਕੀ ਕਰਦਾ ਜੀ ਇੱਥੇ ਪੁਲਿਸ ਥਾਣੇ ਚ ਰੋਲੇ ਅੱਜ ਦੇ ਦਿਨ ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀ ਅੱਜ ਲੜਕੀ ਘਰੇ ਬੈਠੀ ਐ ਵਿਚਾਰੇ ਗਰੀਬ ਬੰਦੇ ਨੇ ਉਹ ਅੱਜ ਉਹਨੇ ਕਿੱਥੇ ਤੁਰ ਜਾਣਾ ਸੀ ਵਿਚਾਰੀ ਨੇ ਪਰਸੋਂ ਨੂੰ ਤਰੰਗਨ ਚ ਭੰਗਣ ਪੈ ਗਈ ਉਹ ਵਿਚਾਰੇ ਕਿੱਥੋਂ ਉਹਨੂੰ ਵਿਆਹਣਗੇ ਕੀ ਦੇਣਗੇ ਜਦੋਂ ਨਾਲ ਕੋਲ ਕੁਝ ਹੈ ਨਹੀਂ ਦਿਹਾੜੀਦਾਰ ਬੰਦੇ ਨੇ ਜੀ ਉਹ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਨਾਲ ਜੀ ਬਹੁਤ ਮਾੜੀ ਚੀਜ਼ ਐ ਇਹ ਖਤਮ ਹੋਣੀ ਚਾਹੀਦੀ ਐ ਸਖਤ ਤੋਂ ਸਖਤ ਇਹਨਾਂ ਦਾ ਪ੍ਰੋਟੈਕਸ਼ਨ ਹੋਣੇ ਚਾਹੀਦੇ ਨੇ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪ੍ਰਥਾ ਖਤਮ ਕਰੋ ਖਤਮ ਕਰੋ ਖਤਮ ਕਰੋ ਜਿਹੜੇ ਦਾਜ ਮੰਗਦੇ ਨੇ ਤੇ ਸਖਤ ਤੋਂ ਸਖਤ ਪਰਚੇ ਦੇ ਧਰਾਵਾ ਦਿਓ ਲੋਕ ਉਹ ਸਦਾ ਖਾਣੇ ਵਿੱਚ ਇਕੱਠੇ ਹੋਏ ਨੇ ਇਹਨਾਂ ਦਾ ਕਹਿਣਾ ਹੈ ਕਿ ਦਾਜ ਦੇ ਲੋਕੀ ਜਾਂਦੇ ਪਰਚਾ ਨਹੀਂ ਹੋ ਰਿਹਾ ਕੀ ਮਸਲਾ ਹੈ ਇਹ ਸਾਰਾ ਅੱਜ ਸਵੇਰੇ ਇੱਕ ਦਰਖਾਸਤ ਇਹਨਾਂ ਵੱਲੋਂ ਆਈ ਸੀ ਜਨਕਾਰ ਸਿੰਘ ਵੱਲੋਂ ਜਿਹੜਾ ਲੜਕੀ ਦਾ ਪਾਪ ਹੈ ਉਹ ਕਹਿ ਰਿਹਾ ਸੀਗਾ ਕਿ ਜਿਹੜਾ ਲੜਕੇ ਦਾ ਉਹਦੀ ਲੜਕੀ ਕਲਾ ਕਲਾ ਵਿਖੇ ਮੰਗੀ ਹੋਈ ਹੈ 14 ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ ਪਰ ਲੜਕੇ ਦਾ ਬਾਪ ਦਾਜਦੇਹੀ ਦੀ ਮੰਗ ਕਰਦਾ ਹੈ। ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਘਰਾਂ ਨੂੰ ਇੱਥੇ ਬੁਲਾਇਆ। ਲੜਕੇ ਵਾਲੇ ਕਹਿ ਰਹੇ ਹੈ ਵੀ ਅਸੀਂ ਕੋਈ ਦਾਜਦੇਹੀ ਦੀ ਮੰਗ ਨਹੀਂ ਕਰ ਰਹੇ, ਅਸੀਂ ਲੜਕੀ ਨੂੰ ਲੈ ਕੇ ਲੈ ਜਾਣ ਲਈ ਹਲੇ ਵੀ ਤਿਆਰ ਆ। ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਦਾਜਦੇਹੀ ਦੀ ਮੰਗ ਕਿਤੇ ਹੁਣ ਅਸੀਂ ਲੜਕੀ ਤੋੜ ਨਹੀਂ ਜੀ। ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਝ ਮੰਗ ਕਰਦੇ ਆ ਵੀ ਸਾਡਾ ਖਰਚਾ ਕੁਝ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ। ਲੜਕੇ ਵਾਲੇ ਕਹਿ ਰਹੇ ਕਿ ਅਸੀਂ ਤਾਂ ਕੁਝ ਦੇ ਨਹੀਂ ਸਕਦੇ, ਸਾਡੇ ਗੁਲਾਮ ਜਿਹੜੀ ਕਾਰਵਾਈ ਬਣਦੀ ਆ ਉਹ ਕਰਦੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਅਸੀਂ ਕਰਨੇ ਤਿਆਰ ਹਾਂ ਉਹ ਹਲੇ ਆਪਦੀ رائے ਕਰ ਰਹੇ ਆ رائے ਕਰਕੇ ਸਾਨੂੰ ਜੋ ਜਿਹੋ ਜੀ ਸਟੇਟਮੈਂਟ ਦੇਣਗੇ ਅਸੀਂ ਉਹ ਜੀ ਕਾਰਵਾਈ ਵਿੱਚ ਲਿਆ ਦੇਵਾਂਗੇ